ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill Dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀ ਵੀਡੀਓ ਬਣਾ ਕੇ ਦਿਖਾਉਣ ਲੱਗਿਆ ਗਾਈਆਂ ਦੀ। ਦੇਖ ਸਕਦੇ ਹੋ ਤੁਸੀਂ, ਕੱਲ ਰੇਤਾ ਗਾਈਆਂ ਦੇ ਥੱਲੇ ਸਿੱਟਿਆ ਲਿਆ ਕੇ ਪੂਰਾ ਵਧੀਆ ਐਨ, ਅੱਜ ਆਨੰਦ ਲੈ ਰਹੀਆਂ। ਸਵਰਗ ਹੀ ਬਣਿਆ ਪਿਆ ਐਨ, ਰੇਤੇ ਨਾਲ ਹੀ ਜ਼ਿੰਦਗੀ ਹੈ ਗਾਈਆਂ ਦੀ। ਕਿਊਬੀਕਲ ਵੀ ਆਪਦੀ ਥਾਂ ਵਧੀਆ, ਮੀਂਹ ਪੈਂਦੇ ਦੇ ਵਿੱਚ ਤੇ ਬਾਹਲੀ ਠੰਡ 'ਚ ਕਿਊਬੀਕਲ ਵੀ ਠੀਕ ਰਹਿੰਦੇ ਆ ਪੂਰੇ ਵਧੀਆ, ਪਰ ਰੇਤੇ ਵਰਗੀ ਸਰਦਾਰੀ ਨਹੀਂ ਹੈਗੀ ਕਿਤੇ ਵੀ। ਰੇਤੇ ਬਿਨਾਂ ਯਾਨੀ ਕਿ ਗਾਈਆਂ ਦੀ ਜ਼ਿੰਦਗੀ ਅਧੂਰੀ ਕਹਿ ਸਕਦੇ ਹਾਂ ਆਪਾਂ। ਅੱਜ ਤਾਂ ਫੁੱਲ ਆਨੰਦ ਲੈਂਦੀਆਂ, ਜਦੋਂ ਮੀਂਹ ਪੈ ਗਿਆ ਫੇਰ ਵੇਖੀ ਜਾਊ ਕਿਹੋ ਜਿਹਾ ਹੋਊ ਸਿਸਟਮ। ਊਂ ਆਪਣੇ ਉਧਰ ਪੱਕਾ ਥਾਂ ਹੈਗਾ, ਉੱਤੇ ਮੈਟ ਰੱਖੇ ਹੋਏ ਆ, ਫਿਰ ਉਦੋਂ ਉੱਥੇ ਚੱਲ ਬੈਠ ਬੂਠ ਜਾਇਆ ਕਰਨਗੀਆਂ। ਪਰ ਹੁਣ ਰਾਤ ਐਨ ਆਨੰਦ ਨਾਲ ਦੇਖ ਸਕਦੇ ਹਾਂ ਸਾਰੀਆਂ ਗਾਈਆਂ ਬੈਠੀਆਂ। 9 ਕੁ ਵਜੇ ਦਾ ਟਾਈਮ ਹੋ ਗਿਆ ਸਵੇਰ ਦਾ, ਐਨ ਸਾਰੀਆਂ ਗਾਈਆਂ ਆਰਾਮ ਨਾਲ ਬੈਠੀਆਂ। ਰੇਤਾ ਕੱਲ੍ਹ ਵਧੀਆ ਲਿਆ ਕੇ ਸਿੱਟਿਆ ਥੱਲੇ ਗਾਈਆਂ ਦੇ, ਤੇ ਦੇਖ ਸਕਦੇ ਹੋ ਤੁਸੀਂ ਐਨ ਨਜ਼ਾਰੇ ਨਾਲ ਬੈਠੀਆਂ ਗਾਈਆਂ ਆਪਣੀਆਂ, ਆਨੰਦ ਲੈ ਰਹੀਆਂ। ਆਹ ਟਰਾਂਜੀਸ਼ਨ ਵਾਲੀਆਂ ਗਾਈਆਂ ਪੰਜ ਸੂਣ ਵਾਲੀਆਂ ਰਹਿੰਦੀਆਂ ਆਪਣੀਆਂ, ਦੇਖ ਸਕਦੇ ਹੋ ਤੁਸੀਂ। ਆਹ ਦੂਜੇ ਸੂਏ ਬੈੜ, ਆਹ ਹੈਗੀ ਆ ਸੱਤਵੇਂ ਸੂਏ ਗਾਂ ਆਪਣੀ, ਆਹ ਤੀਸਰੇ ਸੂਏ, ਇੱਕ ਉਹ ਬੈਠੀ ਆ ਉਹ ਦੂਸਰੇ ਸੂਏ, ਉਹ ਖੜੀ ਆ ਉਹ ਵੀ ਤੀਜੇ ਸੂਏ ਸੂਣਾ ਉਹਨੇ ਵੀ। ਇੱਦਾਂ ਆਪਣੇ ਫਾਰਮ ਦਾ ਵਿਊ ਆ, ਦੇਖ ਸਕਦੇ ਹੋ ਤੁਸੀਂ। ਫਾਰਮ ਦੇ ਪਰਲੀ ਸਾਈਡ ਹੈਗੀਆਂ ਆਪਣੀਆਂ ਹੀਫਰ ਵਹਿੜਾਂ ਤੇ ਪਲੂਣ ਵਹਿੜਾਂ ਸੂਈਆਂ ਹੋਈਆਂ, ਤੇ ਇੱਕ ਵੱਡੀਆਂ ਹੀਫਰ ਮਤਲਬ ਜਿਹੜੀਆਂ ਸੂਣ ਵਾਲੀਆਂ ਪੰਜ ਚਾਰ ਰਹਿੰਦੀਆਂ ਹਲੇ, ਥੋੜ੍ਹਾ ਲੇਟ ਹੋ ਗਈਆਂ ਸੀ, ਉਹ ਆ ਵਹਿੜਾਂ ਵੱਡੀਆਂ। ਤੇ ਇੱਧਰਲੇ ਪਾਸੇ ਆ 2 ਨੰਬਰ 'ਤੇ ਹੋ ਗਈਆਂ ਤੋਕੜ ਗਾਵਾਂ, ਪਰਲਾ ਵੀ ਸੱਜਰਾਂ ਵਾਲਾ ਪੈਨ, 12 ਗਾਈਆਂ ਦਾ ਪਰਲਾ ਪੈਨ ਆ, 12 ਦਾ ਇਹ। ਇੱਥੇ ਟਰਾਂਜੀਸ਼ਨ ਵਾਲੀਆਂ ਆਪਣੀਆਂ 5 ਗਾਈਆਂ, ਉਧਰਲੇ ਪਾਸੇ ਪਲੂਣ ਵਹਿੜਾਂ 8 ਤੇ ਬਾਕੀ ਹੀਫਰ ਵਹਿੜਾਂ ਆਪਣੀਆਂ। ਰੇਤਾ ਜਾਣੀ ਕਿ ਮਿਲਦਾ ਨਹੀਂ, ਮਿਲਦਾ ਬਹੁਤ ਔਖਾ ਵੀਰੇ ਰੇਤਾ, ਹੁਣ ਤਾਂ ਬਿਲਕੁਲ ਹੀ ਖਤਮ ਹੋ ਗਿਆ ਰੋਡ ਬਣਦੇ ਕਰਕੇ। ਤੇ ਰੇਤਾ ਜੇ ਮਿਲਦਾ ਤਾਂ ਰੇਤੇ ਵਰਗੀ ਸਰਦਾਰੀ ਨਹੀਂ, ਜਾਣੀ ਕਿ ਜਾਨਵਰਾਂ ਨੂੰ ਖੁੱਲ੍ਹਾ ਖੁੱਲ੍ਹ ਬਾਰੇ 'ਚ ਬੈਠਣਾ, ਆਰਾਮ ਨਾਲ ਮੌਜਾਂ ਕਰਦੇ ਆ ਪਸ਼ੂ, ਦੁੱਧ ਵੀ ਪੂਰਾ ਵੱਧਦਾ ਹੀ ਆ। ਬਾਕੀ ਨਜ਼ਾਰਾ ਜਿਹੜਾ ਰੇਤੇ ਵਾਲਾ ਉਹ ਪੱਕੇ ਥਾਂ ਨਹੀਂ ਆਉਂਦਾ, ਕਿਊਬੀਕਲਾਂ ਦੇ ਵਿੱਚ ਨਹੀਂ ਆਉਂਦਾ। ਕਿਊਬੀਕਲ ਆਪਦੀ ਜਗ੍ਹਾ ਜਾਣੀ ਕਿ ਠੀਕ ਆ, ਵਧੀਆ ਚੀਜ਼ ਆ। ਕਿਊਬੀਕਲ ਵੀ ਗਰਮੀ ਦੇ ਵਿੱਚ ਕਿਊਬੀਕਲ ਵਧੀਆ, ਬਾਹਲੀ ਠੰਡ 'ਚ ਵੀ ਕਿਊਬੀਕਲ ਠੀਕ ਆ, ਅੰਦਰ ਪਸ਼ੂ ਅੰਦਰ ਬਹਿ ਜਾਂਦੇ ਆ, ਕਵਰ ਹੋ ਜਾਂਦਾ। ਮਤਲਬ ਕਿਊਬੀਕਲ ਵੀ ਲੱਗੇ ਹੋਣ ਅਤੇ ਨਾਲ ਕੱਚਾ ਥਾਂ ਵੀ ਜ਼ਰੂਰ ਹੋਣਾ ਚਾਹੀਦਾ।
ਕੱਚੇ ਥਾਂ ਬਿਨਾਂ ਨਹੀਂ ਪਸ਼ੂਆਂ ਦਾ ਕੁਛ ਬਣਦਾ। ਅਤੇ ਧੰਨਵਾਦ ਦੋਸਤੋ।